ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਸਾਡੇ ਵੱਲੋਂ ਬੇਨਤੀ ਹੈ ਵੀ ਜਿਹੜਾ ਵੀ ਅਸੀਂ ਵੀਡੀਓ ਪਾਉਂਦੇ ਤੇ ਵੱਧ ਘੱਟ ਇੱਕ ਦੂਜੇ ਨੂੰ ਵੱਧ ਘੱਟ ਕਹਿੰਦੇ ਸੀ ਉਹ, ਪਰ ਜੋ ਵੀ ਹੈਗਾ ਸੀ ਇੱਕ ਦੂਜੇ ਨੂੰ ਕੋਈ ਭੜਕਾਈ ਜਾਂਦਾ ਸੀ, ਉਹਦੇ ਖਿਲਾਫ ਕਹੀ ਜਾਂਦੇ ਤੇ ਜਾਂ ਇੱਕ ਗੁੱਸੇ 'ਚ ਕਿਸੇ ਤੋਂ ਮਾੜਾ ਮੋਟਾ ਇੱਧਰ ਉੱਧਰ ਗੱਲ ਨਿਕਲ ਗਈ। ਪਰ ਹੁਣ ਸਾਡੇ ਵਿੱਚ ਗੋਂਦੀ ਬਾਈ ਆ ਗਿਆ, ਇਹ ਸਟੇਡੀ ਦਾ ਪ੍ਰਧਾਨ ਹੈ ਰਜਿੰਦਰ ਸਿੰਘ। ਇਹਨੇ ਦੋਵੇਂ ਪਾਸੇ ਜ਼ੋਰ ਪਾ ਕੇ ਕਹਿੰਦਾ ਵੀ ਮੈਂ ਤੁਹਾਨੂੰ ਕਿਸੇ ਪਾਸੇ ਵੀ ਵਾਧਾ ਨਹੀਂ ਕਰਨ ਦਿੰਦਾ, ਵੀ ਮੇਰੇ ਕਹੇ ਤੋਂ ਚਾਚਾ ਬਣ ਕੇ ਵੀ ਤੁਸੀਂ ਜਮਾਂ ਨਹੀਂ ਬੋਲਣਾ, ਸਾਰੇ ਕਾਸੇ ਤੇ ਮਿੱਟੀ ਪਾਉਣੀ ਹੈ। ਉਹਨਾਂ ਤੋਂ ਮੈਂ ਆਪੇ ਕਰਵਾਉਂਗਾ, ਨਾ ਉਹ ਮਾਫੀ ਮੰਗਣ ਨਾ ਤੂੰ ਮੰਗ ਕੋਈ ਮਾਫੀ, ਨਾ ਵੱਡਾ ਛੋਟਾ ਨਹੀਂ ਹੁੰਦਾ। ਤੇ ਵੀ ਆਪਾਂ ਇੱਕਾਂ ਇੱਕ ਢਿੱਲੋਂ ਗੋਤ ਆ ਸਾਰਿਆਂ ਦਾ, ਵੀ ਸੁੱਖੀ ਵੀ ਤੁਹਾਡਾ ਆਪਦਾ ਹੈ, ਤੇਰਾ ਛੋਟਾ ਭਾਈ ਹੈ, ਤੇ ਬਿੱਕਰ ਤੇਰਾ ਭਤੀਜਾ ਵੀ ਲੱਗਦਾ, ਉਹ ਭਾਈ ਹੈ, ਮਾਸੀ ਦਾ ਮੁੰਡਾ ਵੀ ਹੈ। ਵੀ ਆਪਾਂ ਹੁਣ ਜਿਹੜਾ ਵੀ ਕਿਤੇ ਥਾਣੇ ਚੌਂਕੀ 'ਚ ਹੈਗਾ ਦਰਖਾਸਤ, ਉਹ ਇਹ ਲਿਖ ਕੇ ਦੇ ਦੇਣਗੇ, ਆਪੇ ਵਾਪਸ ਲੈ ਲੈਣਗੇ। ਵੀ ਤੁਸੀਂ ਭਾਈ ਉਹ ਵੀਡੀਓ ਵੀ ਬੰਦ ਕਰ ਦਿਓ ਤੇ ਅੱਗੇ ਤੋਂ ਕੋਈ ਵੀਡੀਓ ਪਾਉਣੀ ਨਹੀਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਚਾਚਾ ਜੀ ਨੇ ਜਸਵੰਤ ਸਿੰਘ ਫੌਜੀ ਸਾਹਿਬ, ਇਧਰ ਬਾਈ ਇਹ ਵੀ ਆਪਣਾ ਸੁੱਖੀ ਆ ਗਿਆ, ਉਧਰ ਬਿੱਕਰ ਸਰਪੰਚ ਆ ਗਿਆ ਬਾਈ। ਇਹਨਾਂ ਦਾ ਬਸ ਆਪ ਦੇ ਵਿੱਚ ਰੌਲਾ ਸੀਗਾ ਕੁੜੀ ਤੇ ਭਾਣਜੀ ਦਾ, ਉਧਰੋਂ ਸਾਲੀ ਦੀ ਕੁੜੀ ਦੀ ਚਾਚੇ ਦੀ ਰਿਸ਼ਤਾ ਕਰਾਇਆ ਸੀ, ਉਹਦਾ ਡਿਸਪਿਊਟ ਹੋ ਗਿਆ ਸੀ। ਇਹਨਾਂ ਨੂੰ ਆਪ ਦੇ ਵਿੱਚ ਗਲਤਫਹਿਮੀ ਹੋ ਗਈ। ਗਲਤਫਹਿਮੀ ਹੋਣ ਕਰਕੇ ਇਹਨਾਂ ਨੇ ਆਪ 'ਚ ਇੱਕ ਦੂਏ ਦੇ ਗਲਤ ਹੋਈ ਬਲੇਮ ਲਾਈ ਗਏ ਵੀ ਉਹ ਮਾੜੇ ਹੁੰਦੇ ਨੇ, ਕੋਈ ਕਿਸੇ ਨੇ ਪੈਸੇ ਨਹੀਂ ਖਾਧੇ, ਕੁੜੀ ਦੇ ਪੈਸੇ ਤੇ ਕੁੜੀ ਨੂੰ ਇਹਨਾਂ ਨੇ ਮੋੜ ਤੇ। ਚਲੋ ਇਹਨਾਂ ਦਾ ਮੈਂ ਬੈਠ ਕੇ ਇਹਨਾਂ ਨੂੰ ਜੀ ਦੋਏ ਤਰ੍ਹਾਂ ਨੂੰ ਸਮਝਾਇਆ ਵੀ ਤੁਸੀਂ ਲੜੋ ਨਾ ਭਾਈ, ਆਪ 'ਚ ਪਰਿਵਾਰ ਹੋ, ਸਕੇ ਹੋਗੇ, ਸਕੇ ਭਾਈ ਹੋ ਚਾਚੇ ਤਾਇਆਂ ਦੇ, ਉਧਰ ਮਾਸੀ ਦਾ ਪੁੱਤ ਆ ਸਰਪੰਚ ਵੀ। ਇਹਨਾਂ ਨੇ ਮੇਰੀ ਵਧੀਆ ਕਰ- ਇੱਜ਼ਤ ਕਰੀ, ਮੰਨ ਲਈ। ਮੈਂ ਇਹਨਾਂ ਦਾ ਦੋਏ ਤਰ੍ਹਾਂ ਦਾ ਧੰਨਵਾਦ ਕਰਦਾ ਵੀ ਐਵੇਂ ਸ- ਪਿੰਡ ਦੇ ਵਿੱਚ ਸੁੱਖ ਸ਼ਾਂਤੀ ਰਹੇ, ਚੜ੍ਹਦੀ ਕਲਾ ਰਹੇ ਸਾਰੇ। ਹਾਂ, ਇਹ ਆਪ ਚ ਮਾਸੀਆਂ ਦੇ ਪੁੱਤ ਨੇ ਫੌਜੀ ਸਾਹਿਬ ਤੇ ਬਿੱਕਰ ਸਰਪੰਚ, ਇਹ ਆਪ ਚ ਮਾਸੀਆਂ ਦੇ ਪੁੱਤ ਨੇ। ਇੱਧਰ ਸੁੱਖੀ ਤੇ ਆ ਗਿਆ, ਇਹ ਚਾਚਿਆਂ ਦੇ ਪੁੱਤ ਨੇ। ਕੱਲ ਨੂੰ ਇਹਨਾਂ ਨੂੰ ਕਿਹਾ ਭਾਈ ਵਰਤੋ, ਹੱਸੋ, ਖੇਡੋ, ਕਿਸੇ ਨੂੰ ਕਿਸੇ ਦੇ ਖਿਲਾਫ ਨਹੀਂ ਜਾਣਾ।
ਲੈ ਠੀਕ।
ਆਪ ਚ ਸਾਰਿਆਂ ਨੇ ਹੱਥ ਮਿਲਿਆਓ ਭਾਈ, ਸੁੱਖੀ ਤੂੰ ਵੀ ਮਿਲਿਆ।
ਹਾਂ, ਲੈ ਤੁਸੀਂ।
ਸਾਰਿਆਂ ਨੇ ਪਰਿਵਾਰ ਵਾਂਗੂ ਰਹਿਣਾ, ਕਿਸੇ ਨੇ ਉੱਚਾ ਨੀਵਾਂ ਨਹੀਂ ਕਿਸੇ ਨੂੰ ਬੋਲਣਾ, ਸਾਰਿਆਂ ਨੇ ਇੱਕ ਦੂਜੇ ਦਾ ਸਤਿਕਾਰ ਕਰਨਾ।
ਠੀਕ ਹੈ। ਸੁੱਖੀ ਤੂੰ ਵੀ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਾਈ ਮਸਲਾ ਚੱਲਿਆ ਸੀ, ਇਹ ਸਾਡਾ ਭਾਣਜੇ ਤੋਂ ਚੱਲਿਆ ਸੀ। ਇਹਨੇ ਆਪਦੇ ਸਾਲੀ ਦੀ ਕੁੜੀ ਨੂੰ ਸਾਕ ਕਰਾਇਆ ਸੀ, ਆਪਦੇ ਭਾਣਜਾ, ਇਹਦਾ ਵੀ ਭਾਣਜਾ, ਮੇਰਾ ਵੀ ਭਾਣਜਾ। ਉਹ ਚਲੋ ਕੁੜੀ ਤੇ ਮੁੰਡੇ ਦਾ ਆਪ 'ਚ ਕੋਈ ਗੱਲ ਹੋ ਕੇ ਮੁੱਕਰ ਮੁਕਰਾਈ ਹੋ ਗਈ, ਕਿਵੇਂ ਵੀ ਲਾ ਲਓ, ਉਹ ਸਾਡਾ ਡੀਐਸਪੀਡੀ ਦੇ ਨਿਬੜ ਗਿਆ। ਇਹਨਾਂ ਨੇ ਪੈਸੇ ਦੇ ਤੇ ਕੋਈ ਕਿਸੇ ਨੇ ਪੈਸੇ ਨਹੀਂ ਖਾਧੇ, ਨਾ ਸਰਪੰਚ ਨੇ ਖਾਧੇ ਨੇ। ਤੇ ਉਦੋਂ ਬਾਅਦ ਦੇ ਵਿੱਚ ਇਹ ਬਸ ਇੱਕ ਦੋ ਬੰਦੇ ਪਿੰਡਾਂ ਦੇ ਵਿੱਚ ਹੁੰਦੀ ਨੇ, ਚੱਕ ਚਕਾਈ ਲਾ ਲਓ, ਗੁੱਸਾ ਆ ਜਾਂਦਾ ਬੰਦੇ ਨੂੰ ਵੀ ਤੁਹਾਨੂੰ ਉੱਥੇ ਪੈਸੇ ਲੈ ਲਏ ਜੀ, ਇੱਥੇ ਲੈ ਲਏ। ਉਹਨਾਂ ਨੇ ਉਂਗਲ ਲਾਤੀ, ਇਹਨਾਂ ਨੇ ਮਤਲਬ ਵੀਡੀਓਆਂ ਪਾਤੀਆਂ ਬਣਾ ਕੇ। ਇਹ ਵੀਡੀਓ ਇਹ ਮਾਫੀ ਵੀ ਮ- ਕਹਿ ਗਏ ਵੀ ਸਾਥੋਂ ਗਲਤ ਚੜ੍ਹ ਗਈਆਂ। ਜਿਹੜੀ ਮੈਂ ਚਾੜੀ ਤੀ, ਉਹ ਵੀ ਮੈਥੋਂ ਗੁੱਸੇ 'ਚ ਚੜ੍ਹ ਗਈ ਇਹਨਾਂ ਦੇ ਖਿਲਾਫ।
ਸੋਤੋਂ ਵੀ ਗਏ ਜੀ।
ਚਲੋ ਬੰਦਾ ਚਾੜ੍ਹਦੇ ਹੀ ਆ, ਜਦੋਂ ਅਗਲੇ ਨੇ ਚਾੜ੍ਹਤੀ ਦੂਆ ਵੀ ਚਾੜ੍ਹ ਦਿੰਦਾ। ਉਹ ਵੀ ਗਲਤੀ ਤੀ, ਇਹਨਾਂ ਵਾਲੀ ਵੀ ਗਲਤ ਤੀ। ਬਸ ਅਸੀਂ ਆਪ 'ਚ ਭਾਈ ਹਾਂ, ਅਸੀਂ ਇੱਕ ਦੂਜੇ ਤੇ ਵਾਧਾ ਨਹੀਂ ਕਰਦਾ। ਬਾਈ ਉਹਨਾਂ ਨੇ ਸਾਡਾ ਬਹਿ ਕੇ ਨਿਬੇੜਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਜਿਹੜਾ ਬਈ ਮਾਸਲਾ ਸੀਗਾ, ਉਹ ਇਹਨਾਂ ਦੇ ਚਾਚੇ ਦੇ ਪੁੱਤ, ਚਾਚੇ ਤਾਇਆਂ ਦੇ ਪੁੱਤ ਨੇ ਭੋਲਾ ਤੇ ਸੁੱਖੀ, ਇਹਨਾਂ ਦੇ ਭਾਣਜੇ ਤੇ ਉਹਦੀ ਭਤੀਜੀ ਦਾ ਰੌਲਾ ਦੀ, ਸਾਲੀ ਦੀ ਕੁੜੀ ਦੀ। ਮੇਰੇ ਉਹ ਭੋਲਾ ਜਿਹੜਾ ਮੇਰੀ ਮਾਸੀ ਦਾ ਮੁੰਡਾ, ਪਿੰਡ ਕਣੀ ਉਹ ਮੇਰਾ ਚਾਚਾ ਲੱਗਦਾ। ਮੈਂ ਕੋਈ ਕਮੈਂਟ ਨਹੀਂ ਕਰਿਆ, ਵੱਡਾ ਭਾਈ ਦੀ, ਮੈਂ ਕਿਹਾ ਜਿੱਥੇ ਸੱਦ ਲੇਗਾ ਆ ਜਾਂਗੇ, ਕੋਈ ਨਹੀਂ। ਇਹਨੇ ਹੁਣ ਚਲੋ ਸਾਡਾ ਵੀ ਮੇਰਾ ਵੀ ਖੋਟ ਤੀ, ਮੈਂ ਇਹਦੀ ਸੁਣੀ ਨਹੀਂ, ਮੇਰੇ ਲਵੇ ਆਉਂਦਾ ਰਿਹਾ, ਮੈਂ ਇਹਦੇ ਕਨੀ ਧਿਆਨ ਨਹੀਂ ਦਿੱਤਾ। ਉਮਰ ਦੇ ਹਿਸਾਬ ਨਾਲ ਮੇਰਾ ਹੱਕ ਤੀ ਇਹਦੀ ਸੁਣਨ ਦਾ। ਚਲੋ ਮੈਂ ਹੋਰ ਰਜੇ ਮੈਂ ਕਰਕੇ ਇਹ ਆਉਂਦਾ ਰਿਹਾ, ਮੇਰੀ ਮਾਤਾ ਲਵੇ ਵੀ ਆਉਂਦਾ ਰਿਹਾ, ਮਾਸੀ ਬਿੱਕਰ ਐਂ ਕਰਦਾ ਐਂ ਕਰਦਾ, ਲਾਂਭੇ ਦਿੱਤੇ, ਪਰ ਕੋਈ ਨਸ਼ਾ ਉਹ ਹੋ ਜਾਂਦਾ, ਮੈਥੋਂ ਨਹੀਂ ਧਿਆਨ ਦਿੱਤਾ ਗਿਆ। ਚਲੋ ਇਹਨੇ ਗੁੱਸੇ 'ਚ ਮੇਰੇ ਨਾਲ ਬਹੁਤ ਗੁੱਸਾ ਕਰਿਆ। ਮੈਥੋਂ ਉਮਰ 'ਚ ਵੱਡਾ ਹੈ, ਮੇਰੇ ਪਿਓਾਂ ਦਾ ਸਮਾਨ ਆ, ਪਰ ਮੇਰੀ ਮਾਸੀ ਦਾ ਮੁੰਡਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਚਲੋ ਦੋਏ ਤਰ੍ਹਾਂ ਨੇ ਬਹਿ ਕੇ ਆਪਦਾ ਉੱਥੇ ਹੀ ਰਿਸ਼ਤੇਦਾਰੀ ਚੋਂ ਮਜੂਕਰ ਵਰਤ ਵਾਰਾ ਉਹ ਮਜੂਕਰ ਘਰ-ਬਾਰ। ਵਾਹਿਗੁਰੂ ਖਾਲਸਾ, ਵਾਹਿਗੁਰੂ।